ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦੇ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਤੁਸੀਂ ਹਰ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਮੈਂ ਉਮੀਦ ਕਰੂੰਗਾ ਅੱਜ ਦੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ, ਕਿਉਂਕਿ ਆਪਾਂ ਮਸ਼ੀਨਰੀਆਂ ਬਹੁਤ ਸਾਰੀਆਂ ਲੈ ਕੇ ਪਹੁੰਚੇ ਹਾਂ। ਵਧੀਆ ਰੇਟਾਂ 'ਚ ਮਸ਼ੀਨਰੀਆਂ ਤੁਹਾਨੂੰ ਪਸੰਦ ਆਉਣਗੀਆਂ ਤੇ ਗੱਲ ਆਪਾਂ ਕੱਲੀ ਕੱਲੀ ਮਸ਼ੀਨਰੀ ਦੀ ਕਰਾਂਗੇ। ਨੀਚੇ ਆਪਣੇ ਚੈਨਲ ਦਾ WhatsApp number ਦਿੱਤਾ ਹੋਇਆ, ਉਹ ਵੀ ਤੁਸੀਂ ਨੋਟ ਕਰ ਲਓ। ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ, ਮਕਾਨ, ਘਰ, ਕੋਈ ਗੱਡੀ, ਮੋਟਰਸਾਈਕਲ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਕਰਵਾ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਪਹਿਲੀ ਗੱਡੀ ਜਿਹੜੀ ਪਹੁੰਚੀ, ਆਪਣੇ ਕੋਲੇ ਸਵਿਫਟ ਪਹੁੰਚੀ ਹੈ ਜੀ। ਡਿਜ਼ਾਇਰ ਗੱਡੀ ਆ ਤੇ ਗੋਲਡਨ ਕਲਰ ਦੇ ਵਿੱਚ ਹੈ, 11 ਮਾਡਲ ਹੈ ਤੇ ਗੱਡੀ ਕੁੱਲ 76,000 ਚੱਲੀ ਹੋਈ ਹੈ ਜੀ। ਤੇ ਡਿਮਾਂਡ ਮਾਲਕ ਨੇ 2.10 ਇੱਕ ਵਾਰੀ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਇਹਨਾਂ ਦਾ ਏਰੀਆ ਤਰਨ ਤਾਰਨ। ਸਵਿਫਟ ਡਿਜ਼ਾਇਰ VDI, ਗੱਡੀ ਦੀ ਹਾਲਤ ਤੁਹਾਡੇ ਸਾਹਮਣੇ, ਚਾਰੇ ਪਾਸੋਂ ਫੋਟੋਆਂ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ। ਬਾਕੀ ਚਾਰੇ ਪਾਸੋਂ ਦਿਖਾਇਆ ਸਾਰਾ ਕੁਝ ਇਹਨਾਂ ਨੇ ਤੇ ਅੰਦਰੋਂ ਵੀ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ। ਟੌਪ ਦੇ ਸੀਟ ਕਵਰ, ਮੈਟਿੰਗ ਸਾਰਾ ਕੁਝ ਵਧੀਆ ਹੈਗਾ ਤੇ ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਟਾਇਰ ਆਪਾਂ ਨੂੰ ਮਿਲ ਜਾਣਗੇ 60 ਤੋਂ 65 ਪੈਸੇ। Punjab ਨੰਬਰ ਹੈ PB 11 ਤੇ ਜਾ ਕੇ ਦੇਖਣੀ ਹੋਵੇ ਕਿਸੇ ਨੇ ਜਾ ਕੇ ਦੇਖ ਲਿਓ। ਮਾਲਕ ਦੇ ਘਰੇ ਗੱਡੀ ਖੜੀ ਆ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ 8526030008, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਗੱਡੀ ਆਹ ਪਸੰਦ ਆਈ ਆ। ਦੂਸਰੇ ਨੰਬਰ ਤੇ ਆਪਣੇ ਕੋਲੇ ਗੱਡੀ ਪਹੁੰਚੀ ਆ alto. ਜਿਹੜੀ ਆਹ alto ਗੱਡੀ ਤੁਸੀਂ ਦੇਖ ਰਹੇ ਹੋ, ਵੀਡੀਓ ਇਹਨਾਂ ਨੇ ਬਹੁਤ ਚੰਗੀ ਆਪਣੇ ਕੋਲੇ ਬਣਾ ਕੇ ਭੇਜੀ ਆ। ਇਸ ਗੱਡੀ ਦਾ ਰੇਟ ਜਮਾਂ ਹੀ ਘੱਟ ਹੈ ਜੀ ਤੇ ਮਾਡਲ ਹੈ 2011, ਉੱਚੇ ਮਾਡਲ ਦੀ ਗੱਡੀ ਹੈ ਤੇ ਜਿਨ੍ਹਾਂ ਕੋਲੇ ਗੱਡੀ ਹੈਗੀ ਆ ਇਹਨਾਂ ਦੇ ਆਪਦੇ ਨਾਮ ਹੈ ਤੇ ਇਹਨਾਂ ਦਾ ਏਰੀਆ ਮਹਿੰਦਰਗੜ੍ਹ ਦਾਦਰੀ ਦੇ ਲਾਗੇ ਤਾਗੇ ਪੈ ਜਾਂਦਾ ਤੇ 75,000 ਰੁਪਿਆ ਇਹਨਾਂ ਨੇ ਰੇਟ ਕਿਹਾ ਹੈਗਾ। ਏਸੀ ਹੀਟਰ ਚੱਲਦਾ ਗਾ, ਬਹੁਤ ਵਧੀਆ ਚੱਲਦਾ, ਨੁਕਸ ਕੋਈ ਨਹੀਂ ਹੈਗਾ ਗੱਡੀ 'ਚ। ਬਾਕੀ ਵੀਡੀਓ ਇਹਨਾਂ ਨੇ ਚੰਗੀ ਆਪਣੇ ਕੋਲੇ ਬਣਾ ਕੇ ਭੇਜੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰ ਇਹਨਾਂ ਨੇ ਮੈਟ ਬਹੁਤ ਚੰਗੇ ਵਿਛਾਏ ਹੋਏ ਨੇ, ਸੀਟ ਕਵਰ ਚੰਗੇ ਚੜੇ ਹੋਏ ਨੇ, ਹਰਿਆਣਾ ਨੰਬਰ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ ਜੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਮਾਲਕ ਦੇ ਘਰ ਦੀ ਗੱਡੀ ਹੈ, ਪਰਸਨਲ ਚੱਲੀ ਹੋਈ ਹੈ, ਪਰਸਨਲ ਰੱਖੀ ਹੋਈ ਹੈ। ਕਿਸੇ ਨੂੰ ਵੀ ਜੇ ਪਸੰਦ ਆਉਂਦੀ ਹੈ ਗੱਡੀ ਤਾਂ ਮਾਲਕ ਕਹਿੰਦੇ ਸੀਗੇ ਆ ਕੇ ਦੇਖ ਸਕਦੇ ਹੋ। ਕਿਸੇ ਨੂੰ ਵੀ ਪਸੰਦ ਆਵੇ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। 75,000 ਸਿਰਫ ਮੰਗ ਕੀਤੀ ਹੈ, ਬਾਕੀ ਹੋ ਜਾਊਗਾ ਉੱਪਰ ਨੀਚੇ। ਸਾਰਾ ਕੁਝ ਵਧੀਆ, ਏਸੀ ਹੀਟਰ ਤੇ ਕਾਗਜ਼ ਪੱਤਰ ਕੰਪਲੀਟ ਨੇ, ਸਾਰਾ ਕੁਝ ਵਧੀਆ ਗਾ। ਜਾ ਕੇ ਦੇਖਣੀ ਹੈ ਤਾਂ ਤੁਹਾਨੂੰ ਮਾਲਕ ਦਾ ਨੰਬਰ ਮੈਂ ਨੋਟ ਕਰਵਾ ਦਿੰਦਾ। ਨੰਬਰ ਜਿਹੜਾ ਮਾਲਕ ਦਾ ਹੈਗਾ 99159 ਤੇ 76825, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ।
ਤੇ ਹੁਣ ਆਪਾਂ ਤੀਸਰੀ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਈਓਨ ਗੱਡੀ ਹੈ, 2012 ਮਾਡਲ ਗੱਡੀ ਆ ਹਾਂ, ਤੇ ਕੁੱਲ 65,000 ਚੱਲੀ ਹੋਈ ਆ, ਸੈਕਿੰਡ ਓਨਰ ਹੈ। ਗੱਡੀ ਖੜੀ ਆ ਰੋਪੜ ਏਰੀਆ 'ਚ। ਗੱਡੀ 'ਚ ਕੋਈ ਕਮੀ ਨਹੀਂ, ਬਹੁਤ ਚੰਗੀ ਗੱਡੀ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਪਤਾ ਲੱਗ ਹੀ ਰਿਹਾ ਸਾਰਾ ਕੁਝ, ਬਿਲਕੁਲ ਨਵੀਂ ਕੰਡੀਸ਼ਨ ਹੈ, ਆਲ ਓਕੇ ਕੰਡੀਸ਼ਨ ਹੈ ਤੇ ਸਾਰਾ ਕੁਝ ਵਧੀਆ, ਜੈਨੂਅਨ ਗੱਡੀ ਹੈ ਸਾਰੀ, ਨਾ ਤਾਂ ਐਕਸੀਡੈਂਟ ਹੋਈ ਹੈ ਕੋਈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਸਾਰਾ ਕੁਝ ਪਤਾ ਲੱਗ ਹੀ ਰਿਹਾ। ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਈਓਨ ਗੱਡੀ ਹੈ। ਰੇਟ ਮਾਲਕ ਨੇ ਜਿਹੜਾ ਆਪਣੇ ਕੋਲ ਲਾ ਕੇ ਭੇਜਿਆ 1.60 ਮਾਲਕ ਨੇ ਇੱਕ ਵਾਰੀ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਾਂਗੇ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਕਿਸੇ ਨੇ, ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਚੱਲੀ ਵੀ ਘੱਟ ਹੋਈ ਹੈ, 65,000 ਚੱਲੀ ਹੋਈ ਹੈ, ਘਰ ਦੀ ਗੱਡੀ ਆ, ਮਾਲਕ ਨੇ ਪਰਸਨਲ ਰੱਖੀ ਹੋਈ ਹੈ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ 6239741056। ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੇ ਕਿਸੇ ਨੂੰ ਆਹ ਗੱਡੀ ਪਸੰਦ ਆਉਂਦੀ ਹੈਗੀ। ਬਾਕੀ ਗੱਡੀਆਂ ਦੀ ਗੱਲਬਾਤ ਹੋ ਰਹੀ ਆ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਖੜੀਆਂ, bullet ਖੜਾ, ਮੋਟਰਸਾਈਕਲ ਖੜਾ, ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਚਾਹੇ ਪਿੰਡ 'ਚੋਂ, ਸ਼ਹਿਰ 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਚਾਹੇ ਮੋਟਰਸਾਈਕਲ, bullet, ਕੋਠੀ, ਘਰ, ਮਕਾਨ, ਹਵੇਲੀ, ਮਹਿਲ, ਕਿਸੇ ਵੀ ਏਰੀਏ 'ਚ ਹੈ, ਆਪਣੇ ਕੋਲੇ ਬਸ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਜਿਹੜੀ ਚੀਜ਼ ਤੁਸੀਂ ਵੇਚਣੀ ਹੈ ਇੱਕ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ ਤੇ ਉਹ ਤੋਂ ਬਾਅਦ ਜਲਦੀ ਤੋਂ ਜਲਦੀ ਐਡ ਆਪਾਂ ਲਗਾ ਦਾਂਗੇ। ਤੇ ਆਪਣਾ ਕੋਈ ਕਮਿਸ਼ਨ ਖਰਚਾ ਵਗੈਰਾ ਵੀ ਨਹੀਂ ਹੁੰਦਾ ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਆਪਣੇ ਕੋਲੇ ਵੀਡੀਓ ਤੇ ਫੋਟੋਆਂ ਬਸ ਭੇਜ ਕੇ ਰੱਖ ਦਿਆ ਕਰੋ। ਉਹ ਤੋਂ ਬਾਅਦ ਇੱਕ ਅੱਧੇ ਦਿਨ ਤੱਕ ਤੁਹਾਡੀ ਐਡ ਹੋ ਜਾਵੇਗੀ ਜੀ। ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਜਿਵੇਂ ਕਿ ਜਾਣਕਾਰੀ ਦੇ ਵਿੱਚ, ਤਾਂ ਤੁਹਾਨੂੰ ਮੈਂ ਫੋਨ ਕਰ ਲੂੰਗਾ ਜੀ, ਉਹ ਤੁਸੀਂ ਟੈਨਸ਼ਨ ਨਾ ਲਿਆ ਕਰੋ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਤੇ ਪਹਿਲੀ ਵਾਰ ਜਿੰਨੇ ਆਏ ਹੋ ਤੁਸੀਂ, ਤੁਹਾਡਾ ਸਵਾਗਤ ਹੈ ਜੀ। ਤੇ ਨੀਚੇ ਇੱਕ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਆਪਾਂ ਹਰ ਰੋਜ਼ ਤੁਹਾਡੇ ਖਾਤਰ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਆਪਣੇ ਕੋਲੇ ਹਰ ਏਰੀਆ 'ਚੋਂ ਹਰ ਮਸ਼ੀਨਰੀ ਆਈ ਪਈ ਹੈ, ਕੁਛ ਵੀ ਮੰਨ ਲਓ, ਚਾਹੇ ਗੱਡੀ ਮੰਨ ਲਓ, ਮੋਟਰਸਾਈਕਲ, ਕੋਠੀ, ਘਰ, ਕੁਛ ਵੀ ਜੀ, ਸਾਰਾ ਕੁਝ ਆਪਣੇ ਕੋਲੇ ਅਵੇਲੇਬਲ ਹੈ। ਤੇ ਤੁਸੀਂ ਕਮੈਂਟ ਵੀ ਪਾ ਸਕਦੇ ਹੋ ਕਿਹੜੀ ਚੀਜ਼ ਕਿਹੜੇ ਏਰੀਆ 'ਚੋਂ ਤੁਹਾਨੂੰ ਚਾਹੀਦੀ ਆ, ਆਪਾਂ ਉਹ ਵੀ ਲੈ ਕੇ ਪਹੁੰਚ ਜਾਵਾਂਗੇ। ਹੁਣ ਆਪਾਂ ਇੱਕ ਤੁਹਾਡੇ ਖਾਤਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਮਾਡਲ ਦੀ ਆਪਾਂ ਜੇ ਗੱਲ ਕਰੀਏ ਤਾਂ ਮਾਲਕ ਨੇ 2003 ਦੱਸਿਆ, CD down ਹੈ, ਮੋਡੀਫਾਈ ਕੀਤਾ ਹੋਇਆ, ਪਿੰਡ ਝੱਕਰ।
18,000 ਇਹਨਾਂ ਨੇ ਡਿਮਾਂਡ ਪਾਈ ਹੈ, 18,000 ਦੇ ਵਿੱਚ ਇਹਨਾਂ ਨੇ ਵੇਚਣਾ ਤੇ ਚਲਾਉਣ ਦੇ ਵਿੱਚ ਬਹੁਤ ਚੰਗਾ ਹੈਗਾ। ਜਾ ਕੇ ਕਿਸੇ ਨੇ ਦੇਖਣਾ ਤਾਂ ਚੱਕਰ ਇਹਨਾਂ ਦਾ ਪਿੰਡ ਆ, ਉੱਥੇ ਜਾ ਕੇ ਦੇਖ ਸਕਦੇ ਹੋ। ਸੀਡੀ ਡਾਊਨ ਹੈ, ਕੰਡੀਸ਼ਨ ਆਲ ਓਕੇ ਹੈ ਜੀ, ਇੰਜਣ ਬਹੁਤ ਵਧੀਆ, ਸਰਵਿਸ ਸੁਰਵਿਸ ਸਾਰੀ ਮਾਲਕ ਨੇ ਟੋਟਲ ਕਰਵਾ ਰੱਖੀ ਹੈ। ਬਾਕੀ punjab ਨੰਬਰ ਹੈ ਤੇ ਕਿਸੇ ਨੂੰ ਪਸੰਦ ਆਇਆ, 18,000 ਇਹਨਾਂ ਨੇ ਮੰਗ ਕੀਤੀ ਹੈ, ਹੋ ਜਾਊਗਾ ਮੌਕੇ ਤੇ। ਤੇ ਨੰਬਰ 9806319058, ਇਸੇ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ bullet ਲੈ ਕੇ ਪਹੁੰਚੇ ਹਾਂ, ਕਲਾਸਿਕ bullet ਹੈ ਜੀ, 2016 ਮਾਡਲ ਹੈ ਤੇ ਬਹੁਤ ਚੰਗਾ ਹੈਗਾ, ਕੰਡੀਸ਼ਨ ਆਲ ਓਕੇ ਹੈ ਜੀ ਤੇ ਮੋਡੀਫਾਈਡ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਬਹੁਤ ਚੰਗੇ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਤੁਹਾਨੂੰ ਦੱਸ ਦਿੱਤਾ 16 ਤੇ ਨੰਬਰ punjab ਹੈ, ਕੰਡੀਸ਼ਨ ਆਲ ਓਕੇ ਹੈ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ, ਮਾਲਕ ਦੇ ਘਰੇ ਖੜਾ ਹੈਗਾ, ਜਾ ਕੇ ਕਿਸੇ ਨੇ ਦੇਖਣਾ, ਚਲਾ ਕੇ ਦੇਖਣਾ, ਗੱਲ ਤੁਸੀਂ ਆਪੇ ਕਰ ਲਿਓ ਜੀ। ਠੀਕ ਹੈ ਜੀ, 1.15 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਜਿਹੜਾ ਆਹ bullet ਹੈ ਗੁਰਦਾਸਪੁਰ ਏਰੀਆ 'ਚ ਖੜਾ ਹੈਗਾ, ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਮਾਲਕ ਦਾ ਤੁਹਾਨੂੰ ਮੈਂ ਪ੍ਰੋਵਾਈਡ ਕਰਵਾ ਦਿੰਦਾ, ਨੋਟ ਕਰ ਲਓ, 98148 ਤੇ 79248, ਇਸੇ ਨੰਬਰ ਤੇ ਗੱਲ ਕਰ ਲਿਓ ਜੇ ਕਿਸੇ ਨੂੰ ਪਸੰਦ ਆਇਆ ਆਹ bullet. ਤੇ ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਇੱਕ ਐਂਡੀਕਾ ਗੱਡੀ ਪਹੁੰਚੀ ਆ, 2006 ਮਾਡਲ ਹੈ ਤੇ 26 ਤੱਕ ਪਾਸਿੰਗ ਇਹਦੀ ਰੀਨਿਊ ਮਾਲਕ ਨੇ ਕਰਵਾਈ ਹੋਈ ਹੈ, ਟਰਬੋ ਇੰਜਣ ਹੈ ਜੀ, ਨਵੇਂ ਟਾਇਰ ਨੇ ਚਾਰੋਂ, ਫਸਟ ਓਨਰ ਹੈ, 68,000 ਮਾਲਕ ਨੇ ਰੇਟ ਮੰਗਿਆ ਗਾ ਤੇ ਬਹੁਤ ਵਧੀਆ ਗੱਡੀ ਆ, ਚਲਾਉਣ 'ਚ ਕੋਈ ਕਮੀ ਨਹੀਂ। ਤੇ ਕਿਸੇ ਨੂੰ ਪਸੰਦ ਆਈ ਹੈ, ਗੱਲ ਕਰਨੀ ਹੈ, ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 7719666261, ਇਸੇ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਬਾਕੀ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ, ਮਸ਼ੀਨਰੀਆਂ ਸਾਰੀਆਂ ਤੁਸੀਂ ਦੇਖ ਲਈਆਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਜਲਦੀ ਆਪਾਂ। ਕਿਸੇ ਨੂੰ ਕੋਈ ਵੀ ਮਸ਼ੀਨਰੀ ਚਾਹੀਦੀ ਹੈ ਤੁਸੀਂ ਕਮੈਂਟ ਕਰੋ ਜੀ, ਜਲਦੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਮਿਲਦੇ ਹਾਂ ਜਲਦੀ ਆਪਾਂ।